ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਆਦੇ ਚੰਦਪੁਰ ਵੇਲਾ, ਇਹਨਾਂ ਨੇ ਇਹਨਾਂ ਦੀ ਡਿਮਾਂਡ ਆਈ ਸੀ ਕਿ ਸਾਨੂੰ ਰਾਸ਼ਨ ਨਹੀਂ ਚਾਹੀਦਾ, ਨਾ ਕੁਝ ਹੋਰ ਚਾਹੀਦਾ, ਸਾਨੂੰ ਅਚਾਰ ਮੈਸਾਂ ਵਾਸਤੇ ਚਾਹੀਦਾ। ਸਾਡੇ ਮੈਸਾਂ ਦਾ ਜਿੱਦਾਂ ਵੀ ਫਸਲ ਵਿੱਚ ਪਾਣੀ ਖੜਿਆ ਵਾ, ਇਸ ਕਰਕੇ ਵੀ ਸਾਨੂੰ ਦਿੱਕਤ ਹੈ ਵੀ ਅਸੀਂ ਉਹਨਾਂ ਨੂੰ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਅਚਾਰ ਲੈ ਕੇ ਆਓ। ਫਿਰ ਸੱਠ ਕੁਆਂਟਲ ਅਚਾਰ ਲੈ ਕੇ ਆਇਆ, ਟਰਾਲੀ 'ਚ ਖੜਾ ਹੈ ਜੀ। ਬਾਕੀ ਇਹਨਾਂ ਨੇ ਆਪਣੇ ਆਪ ਭਾਜੀ ਆ, ਇਹਨਾਂ ਨੇ ਆਪੇ ਵੰਡ ਦੇਣਾ। ਜਿਹੜਾ ਵੀ ਕੋਈ ਗਰੀਬ ਘਰ ਦਾ ਹੋਊਗਾ, ਕੋਈ ਵੀ ਜਿੱਦਾਂ ਵੀ ਜਿੱਦਾਂ ਵੀ ਕੋਈ ਮ- ਲੋੜ ਵਾਲਾ ਹੋਊਗਾ, ਉਹਨੂੰ ਵੰਡ ਦੂਗੇ। ਬਾਕੀ ਉਹਨਾਂ ਵੱਲੋਂ ਹਦਾਇਤ ਹੈ ਵੀ ਕੋਈ ਵੀ ਕੋਈ ਗਰੀਬ ਕੁੜੀ ਦਾ ਵਿਆਹ ਹੋਵੇ ਔਰ ਕੋਈ ਬਿਮਾਰੀ ਨਾਲ ਜੂਝ ਰਿਹਾ ਹੋਵੇ, ਕੋਈ ਕਿਸੇ ਦਾ ਕੋਈ ਕੱਚਾ ਕਮਰਾ, ਕੋਈ ਬਾਲਿਆਂ ਵਾਲਾ ਹੋਵੇ, ਕੋਈ ਜਿੱਦਾਂ ਵੀ ਹੋਵੇ, ਉਹਨਾਂ ਵਾਸਤੇ ਵੀ ਸੇਵਾ ਕਰਦੇ ਰਹਿੰਦੇ। ਬਾਕੀ ਅਸੀਂ ਤਰਨਜੀਤ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹ ਜਿਹੜੇ ਉਹ ਸੇਵਾ ਕਰ ਰਹੇ, ਇੱਕ ਸਾਲ ਤੋਂ ਲਗਾਤਾਰ ਹੀ ਅਸੀਂ ਸੇਵਾ ਕਰ ਰਹੇ ਆ। ਬਾਕੀ ਹੁਣ ਜਿੱਦਾਂ ਪੰਦਰਾਂ ਦਿਨ ਹੋ ਗਏ ਸਾਨੂੰ ਜਿਹੜੀ ਇਹ ਸੇਵਾ ਮਤਲਬ ਹੜ੍ਹ ਪੀੜਤ ਵਾਲੀ ਕਰੇਗਾ ਤੇ ਕਿਹਨੂੰ ਰਾਸ਼ਨ ਦੇ ਕਰਦੇ, ਕਿਸੇ ਨੂੰ ਕੋਈ ਅ, ਚਾਰਾ ਦੇਗਾ ਤੇ ਕਿਹਨੂੰ ਤੂੜੀ ਦੇਗਾ ਤੇ ਕਿਹਨੂੰ ਅ, ਅ, ਚਾਰਾ ਦੇਗਾ, ਅਚਾਰ ਦੇਗਾ। ਤੇ ਇਸ ਕਰਕੇ ਅਸੀਂ ਤਰਨਜੀਤ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਮੈਂਬਰ ਹੈ। ਭਾਈ, ਤੁਹਾਡਾ ਨਾਮ ਹੋ ਗਿਆ ਜੀ?
ਮੇਰਾ ਨਾਮ ਬਲਕਾਰ ਰਾਣਾ ਜੀ, ਪਿੰਡ ਚੰਦਪੁਰ ਤੋਂ ਲੰਬੜਦਾਰ ਆ ਜੀ ਮੈਂ।
ਤੁਸੀਂ ਬੋਲ ਦਿਓ ਕੋਈ ਮਾੜਾ ਜਿਹਾ।
ਭਾਜੀ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ ਭਾਈ ਦਾ ਬਹੁਤ।
ਭਾਈ, ਤੁਹਾਡਾ ਕਿਆ ਨਾਂ ਜੀ?
ਨਾਨਕ ਸਿੰਘ ਹੈ ਜੀ।
ਇਹ ਨਾਨਕ ਸਿੰਘ ਹੈ ਚੰਦਪੁਰ। ਤੁਹਾਡਾ ਜੀ?
ਭਜਨ ਸਿੰਘ ਹੈ ਜੀ।
ਤੁਹਾਡੇ ਬੀਬੀ?
ਮਨਜੀਤ ਕੌਰ।
ਮਨਜੀਤ ਕੌਰ। ਤੁਹਾਡਾ ਜੀ?
ਪ੍ਰਮੋਦ ਲਾਲ।
ਪ੍ਰਮੋਦ ਲਾਲ। ਇਹਨਾਂ ਨੂੰ ਸਾਰੇ ਪਰਿਵਾਰ ਨੂੰ ਅਸੀਂ ਮਤਲਬ ਅਹ, ਅਚਾਰ ਦੇਣਾ ਹੈ, ਮਤਲਬ ਇਹਨਾਂ ਨੂੰ ਸਾਰਿਆਂ ਨੂੰ ਜਿੱਦਾਂ ਵੀ ਕੋਈ ਡਿਊਟੀ ਲਾਈ ਵੀ ਇਹਨਾਂ ਦੀ, ਇਹ ਡਿਊਟੀ ਲਾਈ ਵੀ ਇਹਨਾਂ ਦੀ ਚਾਰ ਬੰਦੇ ਨੇ।
ਚਾਰ ਬੰਦੇ ਦੀ ਡਿਊਟੀ ਹੈ।
ਕਹਿੰਦੇ ਵੀ ਇਕੱਲੇ ਇਕੱਲੇ ਘਰ ਵਿੱਚ ਜਾ ਕੇ ਦੇਖ ਕੇ ਵੀ ਜਿਹੜਾ ਪਰਿਵਾਰ ਲੈਣ ਯੋਗ ਹੋਊਗਾ, ਉਹਨੂੰ ਦੇਵਾਂਗੇ ਰਾਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।